ਖਬਰ ਲੁਧਿਆਣਾ ਦੇ ਪਿੰਡ ਕਾਸਾਬਾਦ ਤੋਂ ਸਾਹਮਣੇ ਆਈ ਹੈ, ਜਿੱਥੇ ਸਤਲੁਜ ਦਰਿਆ ਦੇ ਵਿੱਚ ਨਹਾਉਣ ਦੇ ਨਾਲ ਪੰਜ ਬੱਚੇ ਡੁੱਬ ਗਏ ਨੇ, ਜਿਸ ਦੇ ਵਿੱਚੋਂ ਇੱਕ ਦੀ ਲਾਸ਼ ਬਰਾਮਦ ਕਰ ਲਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਅੰਮ੍ਰਿਤਸਰ ਦੀ ਇੱਕ ਘਟਨਾ ਸਾਹਮਣੇ ਆ ਚੁੱਕੀ ਹੈ, ਜਿੱਥੇ ਕਿ ਚਾਰ ਬੱਚੇ ਡੁੱਬ ਗਏ ਸਨ, ਪਰ ਉਹਨਾਂ ਦੇ ਵਿੱਚੋਂ ਇੱਕ ਬੱਚੇ ਦੀ ਮੌਤ ਹੋ ਗਈ ਸੀ, ਜਦਕਿ ਤਿੰਨ ਨੂੰ ਬਚਾ ਲਿੱਤਾ ਗਿਆ ਸੀ। ਪਰ ਲੁਧਿਆਣਾ ਦੇ ਵਿੱਚ ਪੰਜ ਬੱਚਿਆਂ ਦੇ ਡੁੱਬਣ ਦੀ ਖਬਰ ਸਾਹਮਣੇ ਆਈ ਹੈ, ਇੱਕ ਦੀ ਲਾਸ਼ ਬਰਾਮਦ ਕਰ ਲਈ ਗਈ ਹੈ, ਰਾਹਤ ਕਾਰਜ ਜਾਰੀ ਨੇ। ਉੱਥੇ ਹੀ ਲੋਕਾਂ ਦੇ ਵੱਲੋਂ ਲਗਾਤਾਰ ਅਜਿਹੀਆਂ ਘਟਨਾਵਾਂ ਤੇ ਠੱਲ ਪਾਉਣ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਕੋਈ ਕੜੀ ਕਾਰਵਾਈ ਕਰਨ ਦੇ ਲਈ ਅਪੀਲ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਲਗਾਤਾਰ ਗੋਤਾਖੋਰਾਂ ਦੇ ਵੱਲੋਂ ਬੱਚਿਆਂ ਦੀ ਭਾਲ ਜਾਰੀ ਹੈ।
तक सर डेड बॉडी रिकवर हुआ है।
एक डेड बॉडी रिकवर हुई है अभी हमें, बाकी कोशिशें जारी हैं हमारी।
कितने डूबे हैं?
पांच लोग डूबे हैं अभी, ठीक है, बच्चे।
तो सर ये कैसे कुछ अभी पता चला क्या दो हादसे हुए, इस पहले भी एक हादसा हुआ बोल रहे हैं कुछ, एक ही हादसा।
नहीं, ये हर साल जितना ध्यान में आया कि हर साल गर्मी के मौसम में ना तो अक्सर ऐसे हादसे होते हैं यहाँ पे।
जी जी
वही इनको समय समय पे समझाया भी जाता है बच्चों को, बट ये घर पे बिना बताए आ जाते हैं, जिस कारण ये घटना हो जाती है।
जी। तो अभी आप आपकी ओर से अभी क्या सर अभी कर रहे हैं, क्या आगे क्या प्रोसेस चल रहा है सर?
हमारी टीम्स लगी हुई हैं, कल शाम से ही जैसे पता चला था, हम रात को भी सर्च ऑपरेशन चले, अभी भी चल रहा है। बाकी पानी का फ्लो ज़्यादा होने करके और एरिया ज़्यादा होने करके थोड़ा टाइम लग रहा है, जल्दी हम कर लेंगे बाकी भी रिकवर।
ठीक है सर, thank you.
Kumar ਜੀ ਮੇਰਾ ਨਾਂ।
ਹਾਂਜੀ, ਤੇ ਇਹ ਹਾਦਸਾ ਵਾਪਰਿਆ ਮੰਦਭਾਗਾ, ਅ, ਤੁਹਾਨੂੰ ਕਿਵੇਂ ਪਤਾ ਚੱਲਿਆ ਸਰ ਇੱਥੇ?
ਤੇ ਇਹ ਕੱਲ੍ਹ ਸਾਨੂੰ ਸ਼ਾ- ਸ਼ਾਮੀ ਪਤਾ ਲੱਗਿਆ, ਅਸੀਂ ਸ਼ਹਿਰ ਸੀਗੇ ਵੀ ਬੱਚੇ ਨਹਾਉਣ ਆਏ ਸੀਗੇ, ਦਰਿਆ 'ਚ ਡੁੱਬ ਗਏ। ਪਰ ਅਸੀਂ ਤਾਂ ਉਪਰਾਲਾ ਕਰਦੇ ਹਾਂ ਵੀ ਇੱਥੇ ਨਾ ਨਹਾਉਣ ਆਉਣ। ਅਸੀਂ ਮੁਲਾਜ਼ਮਾਂ ਨੂੰ ਵੀ ਫੋਨ ਕਰਦੇ ਹਾਂ, ਕਈ ਵਾਰੀ ਪੀ ਸੀ ਆਰ ਨੂੰ ਫੋਨ ਕਰਦੇ, ਉਹ ਫੋਨ ਹੀ ਨਹੀਂ ਚੱਕਦੇ। ਉਹ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਵੀ ਜੇ ਕਿਸੇ ਪਾਸਿਓਂ ਫੋਨ ਆਇਆ ਤਾਂ ਅਸੀਂ ਉਹ 'ਤੇ ਮੰਨ ਲਓ ਗੰਭੀਰਤਾ ਨਾਲ ਸੋਚੀਏ ਵੀ ਉਹ ਕਿਉਂ ਫੋਨ ਆਇਆ ਸਾਨੂੰ। ਪਰ ਉਹ ਨਹੀਂ ਆਉਂਦੇ ਸਤਲੁਜ ਦਰਿਆ 'ਤੇ। ਅਸੀਂ ਕਿਹਾ ਵੀ ਇਹਨਾਂ ਨੂੰ ਰੋਕਿਆ ਜਾਵੇ, ਜਿਹੜੇ ਬੱਚੇ ਸ਼ਹਿਰੋਂ ਆਉਂਦੇ ਆ ਨਹਾਉਣ ਵਾਸਤੇ, ਜੇ ਉਹਦੀ ਰੋਕਥਾਮ ਕਰੀਏ ਤੇ ਜਾਨਾਂ ਬਚ ਸਕਦੀਆਂ ਸੀਗੀਆਂ। ਅ- ਅਸੀਂ ਡੀ ਸੀ ਸਾਹਿਬ ਨੂੰ ਵੀ ਇੱਕ ਰਜਿਸਟਰੀ ਕਰਾਈ ਹੈ ਲੈਟਰ, ਸੀ ਪੀ ਸਾਹਿਬ ਨੂੰ ਵੀ, ਚੰਡੀਗੜ੍ਹ ਨੂੰ ਵੀ, ਮੁੱਖ ਮੰਤਰੀ ਨੂੰ ਵੀ, ਵੀ ਇੱਥੇ ਇੱਕ ਪੱਕੀ ਕੋਈ ਗੱਡੀ ਮੁਲਾਜ਼ਮਾਂ ਦੀ ਕਢਾਈ ਜਾਵੇ ਆ ਦੋ ਢਾਈ ਮਹੀਨੇ ਜਿੰਨਾ ਚਿਰ ਗਰਮੀ ਆ, ਵੀ ਆ ਜਾਨਾਂ ਬਚ ਜਾਣਗੀਆਂ। ਨਹੀਂ ਤਾਂ ਅੱਜ ਜਿਹੜਾ ਹਾਦਸਾ ਹੋਇਆ, ਕੱਲ੍ਹ ਇਹ ਆਉਂਦੇ ਐਤਵਾਰ ਪੰਜ ਸੱਤ ਫਿਰ ਇੱਦਾਂ ਹੀ ਡੁੱਬਣਗੇ ਜੇ ਨਾ ਕੋਈ ਸਰਕਾਰ ਨੇ ਹੱਲ ਕੀਤਾ।
ਪਹਿਲਾਂ ਵੀ ਹਾਦਸੇ ਹੋ ਚੁੱਕੇ ਨੇ ਇੱਥੇ।
ਪਹਿਲਾਂ ਬਹੁਤ ਹੋ ਚੁੱਕਿਆ ਜੀ, ਸਰਕਾਰ ਇਹਦੇ ਬਾਰੇ ਸੋਚਦੀ ਨਹੀਂ।
ਹਾਂਜੀ ਹਾਂਜੀ। ਸਰ, ਕਿੰਨੇ ਕੁ ਬੱਚੇ ਡੁੱਬੇ ਆ ਤੇ ਕਿੰਨੇ ਕੁ ਰਿਕਵਰ ਹੋ ਗਏ ਆ?
ਡੁੱਬੇ ਆ ਜੀ, ਅੱਜ ਤਾਂ ਇੱਕੋ ਹੀ ਮਿਲਿਆ ਬੱਚਾ ਹਾਲੇ, ਪੰਜ ਪੰਜ ਡੁੱਬੇ ਆ ਕੱਲ੍ਹ ਦੇ, ਇੱਕ
ਕੱਲ੍ਹ ਦੇ ਪੰਜ।
ਅੱਛਾ,
ਬੱਚੇ ਦੀ ਮੰਨ ਲਓ ਮਿਲੀ ਆ ਤੁਹਾਡੇ। ਤੇ
ਤੇ ਕੌਣ ਸੀਗੇ ਇਹਨਾਂ ਦੀ ਕੋਈ ਪਹਿਚਾਣ ਹੋ ਪਾਈ ਹੈ?
ਪਹਿਚਾਣ ਤਾਂ ਹੈਗੀ ਆ ਜੀ, ਉਹ ਜਿਨ੍ਹਾਂ ਦੀ ਪਹਿਚਾਣ ਆ ਉਹ ਲੈ ਗਏ, ਮਾਪੇ ਉਹਨਾਂ ਦੇ ਆਏ ਹੋਏ ਆ ਸਾਰਿਆਂ ਦੇ, ਕੱਲ੍ਹ ਦੀ ਰਾਤ ਦੇ ਬੈਠੇ ਇੱਥੇ ਉਹ। ਪਰ ਨਲਾਇਕੀ ਜਿਹੜੀ ਹੈ ਇਹਦੀ, ਨਲਾਇਕੀ ਇਹਦੀ ਸਰਕਾਰ ਦੀ ਆ। ਜੇ ਜਨਤਾ ਨੂੰ ਸੇਧ ਦੇਣੀ ਆ ਤਾਂ ਸਰਕਾਰ ਨੇ ਦੇਣੀ ਆ, ਉਹਦੀ ਜ਼ਿੰਮੇਵਾਰੀ ਬਣਦੀ ਆ। ਜੇ ਅੱਜ ਵੀ ਸਰਕਾਰ ਨੇ ਨਾ ਸੋਚਿਆ ਤਾਂ ਆਉਂਦੇ ਦਿਨਾਂ ਦੇ ਵਿੱਚ ਇਹੋ ਜਿਹਾ ਹਾਦਸਾ ਫੇਰ ਹੋਣ ਨੂੰ ਤਿਆਰ ਆ। ਸਰਕਾਰ ਆਪਣੀ ਜ਼ਿੰਮੇਵਾਰੀ ਸਮਝੇ, ਸਰਕਾਰ ਦੀ ਨਲਾਇਕੀ ਆ, ਉਹ ਆਪਦੀ ਜ਼ਿੰਮੇਵਾਰੀ ਨਹੀਂ ਸਮਝਦੀ।
ਠੀਕ
ਅਸੀਂ ਐਪਲੀਕੇਸ਼ਨਾਂ ਦਿੰਦੇ ਆ ਸੀ ਪੀ ਸਾਹਿਬ ਦੇ, ਪਰ ਉਹ 'ਤੇ ਕੋਈ ਕਾਰਵਾਈ ਨਹੀਂ ਹੁੰਦੀ।
ਠੀਕ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।